ਇਸ ਦਸ ਸਾਲਾਂ ਵਿੱਚ ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਸ ਆਫਿਸ ਦਾ ਜਿਹੜਾ ਮਾਣ ਸਤਿਕਾਰ ਤੇ ਗਰਿਮਾ ਹੈਗੀ ਆ, ਜਿਹੜੀ ਡਿਗਨਿਟੀ ਆ ਪ੍ਰਾਈਮ ਮਿਨਿਸਟਰ ਆਫਿਸ ਦੀ, ਉਹਨੂੰ ਜਿੱਦਾਂ ਵੀ ਖੱਖੜੀਆਂ ਕਰੇਲੇ ਕਰ ਦਿੱਤਾ। ਉਹ ਕਹਿੰਦੇ ਵੀ ਜਿਸ ਤਰ੍ਹਾਂ ਘੱਟ ਗਿਣਤੀਆਂ ਦੇ ਖਿਲਾਫ, ਦਲਿਤਾਂ ਦੇ ਖਿਲਾਫ ਜਾਂ ਹੋਰ ਲੋਕਾਂ ਦੇ ਖਿਲਾਫ ਜਿਸ ਤਰ੍ਹਾਂ ਦੀ ਭਾਸ਼ਾ ਪ੍ਰਧਾਨ ਮੰਤਰੀ ਵੱਲੋਂ ਵਰਤੀ ਗਈ ਆ, ਡਾਕਟਰ ਮਨਮੋਹਨ ਸਿੰਘ ਨੇ ਇਹ ਕਿਹਾ ਵੀ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਮਰਿਆਦਾ ਦੀ ਭਾਸ਼ਾ ਨਹੀਂ ਹੈ।
ਹੂੰ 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 ਜੀ ਜੀ
ਔਰ ਜਿਸ ਤਰ੍ਹਾਂ ਦੀ ਉਹਨਾਂ ਨੇ ਕਾਰਵਾਈਆਂ ਕਰੀਆਂ ਹੈਗੀਆਂ Punjab ਦੇ ਖਿਲਾਫ ਔਰ ਜਿਹੜੀ ਇਨਵੈਸਟਮੈਂਟ ਰੋਕੀ ਆ, ਫਿਰ ਉਹਦੇ ਅਗਲੇ ਪੈਰਿਆਂ ਵਿੱਚ ਉਹਨਾਂ ਨੇ, ਡਾਕਟਰ ਮਨਮੋਹਨ ਸਿੰਘ ਨੇ ਇਹ ਕਿਹਾ ਵੀ ਸਾਡੀ ਕਾਂਗਰਸ ਦੀ ਸਰਕਾਰ ਸੈਂਟਰ ਵਿੱਚ ਸੀ, Punjab ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਇਹਦੇ ਬਾਵਜੂਦ ਅਸੀਂ ਲਗਾਤਾਰ ਉਹਨਾਂ ਨੂੰ ਕਿਹੜੀ ਕਿਹੜੀ ਫੰਡਿੰਗ ਦਿੱਤੀ ਔਰ ਕਿਹੜੇ ਕਿਹੜੇ ਪ੍ਰੋਜੈਕਟ ਚਲਾਏ, ਆਈਆਈਟੀ ਰੋਪੜ ਤੋਂ ਲੈ ਕੇ ਗੇਲ ਦਾ ਜਾਂ ਜਿਹੜੇ ਬਠਿੰਡੇ ਵਾਲਾ, ਜਿਹੜੀ ਪੀਜੀਆਈ ਵਾਲਾ ਉਹ ਹੈ, ਚੰਡੀਗੜ੍ਹ ਦੇ ਲਾਗੇ ਇੱਕ ਹੋਰ ਪੀਜੀਆਈਐਮ ਦਾ ਉਹ ਕਰਿਆ।
ਜੀ ਜੀ। ਹੂੰ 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 ਹੂੰ।
ਉਹ ਕਹਿੰਦੇ ਜਿਉਂ ਹੀ ਮੋਦੀ ਸਰਕਾਰ ਆਉਂਦੀ ਹੈ, Punjab ਵਿੱਚ ਕਾਂਗਰਸ ਸਰਕਾਰ ਬਣ ਜਾਂਦੀ ਹੈ।